ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਆਪ ਸੰਗਤਾਂ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਜੋ ਪੋਹ ਦੇ ਮਹੀਨੇ ਦੇ ਵਿੱਚ ਸ਼ਹੀਦ ਹੋਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਅਨੇਕਾਂ ਹੀ ਸਿੰਘ ਸਿੰਘਣੀਆਂ, ਉਹਨਾਂ ਦਾ ਇਤਿਹਾਸ ਸਰਵਣ ਕਰਦੇ ਸੀ। ਕੱਲ੍ਹ ਦੇ ਦਿਨ 13 ਪੋਹ ਨੂੰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸਰਹੰਦ ਵਿਖੇ ਸ਼ਹੀਦ ਕੀਤਾ ਗਿਆ। ਸੋ ਭਾਈ, ਜਿਸ ਵੇਲੇ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੋਏ, ਉਸ ਤੋਂ ਬਾਅਦ ਦੋਨਾਂ ਹੀ ਸਾਹਿਬਜ਼ਾਦਿਆਂ ਦੀ ਲਾਸ਼, ਸਰੀਰ ਤੇ ਮਾਤਾ ਗੁਜਰੀ ਜੀ ਦਾ ਜਿਹੜਾ ਸਰੀਰ ਸੀ, ਇਹ ਤਿੰਨੇ ਸਰੀਰ ਜਿਹੜੇ ਨੇ ਹੰਸਲਾ ਨਦੀ ਦੇ ਕੰਢੇ ਤੇ ਜੰਗਲ ਦੇ ਵਿੱਚ ਜਿਹੜੇ ਨੇ ਸੁੱਟ ਦਿੱਤੇ ਗਏ ਵੀ ਸਰੀਰਾਂ ਨੂੰ ਜਿਹੜੇ ਜਾਨਵਰ ਖਾ ਜਾਣਗੇ, ਸਰੀਰਾਂ ਦੀ ਬੇਅਦਬੀ ਹੋਵੇ। ਇਤਿਹਾਸ ਦੇ ਵਿੱਚ ਬਚਨ ਆਉਂਦਾ ਹੈ ਵੀ ਜਿੱਥੇ ਜੰਗਲ ਦੇ ਵਿੱਚ ਸਰੀਰ ਸੁੱਟੇ ਸੀ, 48 ਘੰਟੇ ਲਗਾਤਾਰ ਬੱਬਰ ਸ਼ੇਰ ਜਿਹੜਾ ਹੈ, ਉਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਰੀਰ ਦੀ ਰਾਖੀ ਕਰਦਾ ਹੈ ਵੀ ਕੋਈ ਹੋਰ ਜਾਨਵਰ ਜਿਹੜਾ ਨੇੜੇ ਨਾ ਆਵੇ, ਸਰੀਰਾਂ ਨੂੰ ਖਾਵੇ ਨਾ, ਸਰੀਰਾਂ ਦੀ ਬੇਅਦਬੀ ਨਾ ਕਰੇ। ਇਧਰ ਦੀਵਾਨ ਟੋਡਰ ਮੱਲ ਜੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਪਹਿਲਾਂ ਇਹਨਾਂ ਦੇ ਗ੍ਰਹਿ ਵਿਖੇ ਆਉਂਦੇ ਨੇ। ਸੇਠ ਟੋਡਰ ਮੱਲ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਬੜੀ ਸੇਵਾ ਕੀਤੀ ਤੇ ਸਤਿਗੁਰੂ ਜੀ ਨੂੰ ਮਾਇਆ ਦੇਣ ਲੱਗਾ ਤੇ ਸਤਿਗੁਰੂ ਜੀ ਨੇ ਆਖਿਆ, ਹਜੇ ਆਪਣੀ ਮਾਇਆ ਸਾਂਭ ਕੇ ਰੱਖ, ਜਦੋਂ ਲੋੜ ਪਵੇਗੀ ਤੇ ਅਸੀਂ ਤੇਰੇ ਕੋਲ ਆਪ ਸੇਵਾ ਲਵਾਂਗੇ। ਤੂੰ ਸੰਗਤਾਂ ਦੀ ਸੇਵਾ ਕਰੀ ਜਾਈਂ ਪ੍ਰੇਮ ਦੇ ਨਾਲ। ਜਿਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਸ਼ਹੀਦ ਹੋਏ, ਇਹਦੇ ਮਨ ਦੇ ਵਿੱਚ ਰੋਜ਼ਾਨਾ ਹੀ ਰਹਿੰਦਾ ਹੈ ਵੀ ਪਤਾ ਨਹੀਂ ਸਤਿਗੁਰੂ ਜੀ ਮੇਰੇ ਕੋਲੋਂ ਕਦੋਂ ਸੇਵਾ ਲੈਣਗੇ। ਜਿਸ ਵੇਲੇ ਸਰਹੰਦ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਂਦਾ ਹੈ, ਇਹ ਜਿਹੜਾ ਦੀਵਾਨ ਟੋਡਰ ਮੱਲ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਬੜੀ ਇਹਦੇ ਤੇ ਕਿਰਪਾ ਹੋਈ, ਦੀਵਾਨ ਬਣਾਇਆ ਹੈ ਸੂਬੇਦਾਰ ਨੇ, ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਇਹਨੂੰ ਦੀਵਾਨ ਬਣਾਇਆ, ਦੀਵਾਨ ਟੋਡਰ ਮੱਲ ਜੀ। ਬੜਾ ਅਮੀਰ ਹੈ, ਸੇਠ ਹੈ। ਇਹਦੀ ਜਿਹੜੀ ਹਵੇਲੀ ਸੀ, ਜਹਾਜ਼ ਨੁਮਾ ਉਹਦੀ ਸ਼ੇਪ ਜਿਹੜੀ ਬਣੀ ਹੋਈ, ਜਹਾਜ਼ ਵਾਲੀ ਹਵੇਲੀ ਜਿਹੜਾ ਕਹਿ ਦਿੱਤਾ ਜਾਂਦਾ ਸੀ। ਬੜੇ ਵੱਡੇ ਮਹਿਲ ਸੀ ਇਹਦੇ। ਜਿਸ ਵੇਲੇ ਇਹ ਸਰਹੰਦ ਤੋਂ ਬਾਹਰ ਗਿਆ, ਇਹਨੂੰ ਪਤਾ ਲੱਗਾ ਵੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ। ਜਦੋਂ ਇਹ ਵਾਪਸ ਆਉਂਦਾ, ਇੱਧਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ, ਸਾਰਾ ਭਾਣਾ ਵਾਪਰ ਜਾਂਦਾ। ਫਿਰ ਇਹਨੇ ਵਜ਼ੀਰ ਖਾਨ ਨੂੰ ਪੁੱਛਿਆ, ਕਿਉਂਕਿ ਇਹਨੂੰ ਪਤਾ ਸੀ ਵਜ਼ੀਰ ਖਾਨ ਲਾਲਚੀ ਹੈ। ਉਹਨੂੰ ਪੁੱਛਿਆ ਵੀ ਕੀ ਸ਼ਰਤ ਰੱਖੀ ਹੈ ਸਾਹਿਬਜ਼ਾਦਿਆਂ ਦੇ ਸਰੀਰ ਦਾ ਤੇ ਮਾਤਾ ਜੀ ਦੇ ਸਰੀਰ ਦਾ, ਜੇ ਕਿਸੇ ਨੇ ਸੰਸਕਾਰ ਕਰਨਾ ਹੋਵੇ? ਵਜ਼ੀਰ ਖਾਨ ਕਹਿੰਦਾ, ਸੇਠ ਟੋਡਰ ਮੱਲ, ਜੇ ਸੰਸਕਾਰ ਕਰਨਾ ਹੈ, ਜਿੰਨੀ ਜਗ੍ਹਾ ਦੇ ਵਿੱਚ ਸੰਸਕਾਰ ਕਰਨਾ ਹੈ, ਉਹ ਸਾਰੀ ਜਗ੍ਹਾ ਜਿਹੜੀ ਹੈ ਉਹ ਮੋਹਰਾਂ ਦੇ ਨਾਲ ਮੋਹਰਾਂ ਵਿਛਾ ਕੇ ਉਹ ਜਗ੍ਹਾ ਖਰੀਦ ਲਵੋ। ਫਿਰ ਬਚਨ ਆਉਂਦਾ ਵੀ ਮੋਹਰਾਂ, ਉਹਨੇ ਆਖਿਆ, ਵਿਛਾਉਣੀਆਂ ਨਹੀਂ, ਖੜ੍ਹੀਆਂ ਕਰਨੀਆਂ ਗੱਡ ਕੇ। ਫਿਰ ਜਿੰਨੀ ਜਗ੍ਹਾ ਦੇ ਵਿੱਚ ਮੋਹਰਾਂ ਤੁਸੀਂ ਗੱਡੋਗੇ, ਓਨੀ ਜਗ੍ਹਾ ਜਿਹੜੀ ਹੈ ਤੁਹਾਨੂੰ ਸੰਸਕਾਰ ਵਾਸਤੇ ਮਿਲੇਗੀ। ਸੇਠ ਟੋਡਰ ਮੱਲ ਨੇ ਹੁਣ ਉਹਨੂੰ ਯਾਦ ਆਇਆ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਤੇਰੇ ਕੋਲੋਂ ਸੇਵਾ ਲਵਾਂਗੇ ਜਦੋਂ ਲੋੜ ਪਵੇਗੀ। ਇਹਨੇ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਸੋਨੇ ਦੀਆਂ ਮੋਹਰਾਂ ਜਿਹੜੀਆਂ ਨੇ, ਇਹਨੇ ਉਹ ਜਗ੍ਹਾ ਦੇ ਉੱਪਰ ਵਿਛਾ ਕੇ ਖੜ੍ਹੀਆਂ ਕਰਕੇ ਵਜ਼ੀਰ ਖਾਨ ਦੇ ਕੋਲੋਂ ਉਹ ਜਿਹੜੀ ਜਗ੍ਹਾ ਹੈ ਉਹ ਮੁੱਲ ਖਰੀਦੀ। ਵੇਖੋ ਕਿੰਨੀ ਮਹਿੰਗੀ ਜਗ੍ਹਾ ਹੈ ਫਤਿਹਗੜ੍ਹ ਸਾਹਿਬ ਦੀ, ਜਿਸ ਜਗ੍ਹਾ ਦੇ ਉੱਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਕਿਵੇਂ ਸੇਠ ਟੋਡਰ ਮੱਲ ਨੇ ਕਿੰਨੀ ਮਹਿੰਗੀ ਜਗ੍ਹਾ, ਕਿੰਨਾ ਮਹਿੰਗਾ ਮੁੱਲ ਉਤਾਰ ਕੇ ਉਹ ਜਗ੍ਹਾ ਜਿਹੜੀ ਹੈ ਉਹ ਖਰੀਦੀ। ਤੇ ਉਦੋਂ ਜ਼ਿਆਦਾ ਕੀਮਤੀ ਸਤਿਗੁਰੂ ਜੀ ਦੇ ਲਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਮਾਤਾ ਜੀ। ਫਿਰ ਜਿਸ ਵੇਲੇ ਸੰਸਕਾਰ ਕਰਵਾਉਣਾ ਸੀ, ਨਾਲ ਭਾਈ ਮੋਤੀ ਰਾਮ ਮਹਿਰਾ ਜੀ, ਦੀਵਾਨ ਟੋਡਰ ਮੱਲ ਦਾ ਭਰਾ ਹੈ, ਨਾਲ ਭਾਈ ਜੋਧ ਸਿੰਘ ਜੀ ਤੇ ਭਾਈ ਟੋਡਰ ਮੱਲ ਦੇ ਮਾਤਾ ਜੀ ਤੇ ਘਰ ਵਾਲੀ। ਇਹਨਾਂ ਨੇ ਹੁਣ ਸੇਠ ਟੋਡਰ ਮੱਲ ਨੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਜਿਹੜਾ ਇਸ਼ਨਾਨ ਹੈ ਕਰਵਾਇਆ ਹੰਸਲਾ ਨਦੀ ਤੋਂ ਹੀ। ਪਹਿਲਾਂ ਇੱਥੇ ਨਦੀ ਹੁੰਦੀ ਸੀ, ਮਾਤਾ ਜੀ ਦੇ ਸਰੀਰ ਦਾ ਜਿਹੜਾ ਇਸ਼ਨਾਨ ਹੈ, ਉਹ ਟੋਡਰ ਮੱਲ ਦੀ ਘਰਵਾਲੀ ਤੇ ਮਾਤਾ ਜੀ ਨੇ ਕਰਵਾਇਆ। ਹੁਣ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਇੱਥੇ ਹੁਣ ਚੰਦਨ ਦੀ ਚਿਖਾ ਜਿਹੜੀ ਹੈ ਚਿਣੀ ਗਈ ਤੇ ਘਿਓ, ਦੇਸੀ ਘਿਓ ਦੇ ਮਟਕੇ ਜਿਹੜੇ ਨੇ ਭਰ ਭਰ ਕੇ ਸੇਠ ਟੋਡਰ ਮੱਲ ਨੇ ਸੁੱਟੇ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਅਗਨ ਭੇਟ ਕੀਤਾ। ਇੱਥੇ ਫਿਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੁੰਦਾ। ਫਿਰ ਸੇਠ ਟੋਡਰ ਮੱਲ ਜਿਹੜਾ ਹੈ, ਇਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਜਿਹੜਾ ਜਦੋਂ ਅੰਗੀਠਾ ਜਿਹੜਾ ਹੈ ਉਹਦੀ ਸੇਵਾ ਹੋਈ, ਉਹਦੇ ਵਿੱਚੋਂ ਜਿਹੜੇ ਅਸਤ ਸੀ, ਜਿਹੜੇ ਫੁੱਲ ਸੀ, ਉਹ ਸੇਠ ਟੋਡਰ ਮੱਲ ਜਿਹੜਾ ਉਹ ਲੈ ਜਾਂਦਾ। ਜਿਸ ਅਸਥਾਨ ਦੇ ਉੱਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਚਰਨ ਪਾਏ ਸੀ, ਜਿੱਥੇ ਸੇਠ ਟੋਡਰ ਮੱਲ ਦੇ ਨਾਲ ਮਿਲਾਪ ਹੋਇਆ ਸੀ, ਉਸ ਸਥਾਨ ਦੇ ਉੱਪਰ ਉਹ ਜਿਹੜੇ ਇਹ ਅਸਤ ਨੇ ਲੈ ਕੇ ਜਾਂਦਾ। ਤੇ ਭਾਈ ਜੋਧ ਜੀ ਜਿਹੜਾ ਸਾਰਾ ਅੰਗੀਠਾ ਹੈ ਉਹ ਸੰਕੋਚਦੇ, ਉਹਦੀ ਸੇਵਾ ਕਰਦੇ। ਬਾਅਦ ਵਿੱਚ ਇੱਧਰ ਭਾਈ ਮੋਤੀ ਰਾਮ ਮਹਿਰਾ ਜੀ ਜਿਹੜੇ ਨੇ, ਜਦੋਂ ਤੱਕ ਸੰਸਕਾਰ ਨਹੀਂ ਹੁੰਦਾ ਉਦੋਂ ਤੱਕ ਕੋਲ ਬੈਠੇ ਰਹਿੰਦੇ ਨੇ ਚਿਖਾ ਦੇ, ਵੀ ਕਿਤੇ ਇਹ ਜਿਹੜੇ ਵਜ਼ੀਰ ਕਹਾਉਣੇ ਨੇ, ਕਿਤੇ ਇਹਨਾਂ ਦੇ ਸਰੀਰਾਂ ਦੀ ਕਿਤੇ ਫਿਰ ਬੇਪਤੀ ਨਾ ਕਰਨ। ਇਸ ਤਰ੍ਹਾਂ ਸੇਠ ਟੋਡਰ ਮੱਲ ਜਿਹੜਾ, ਜਿਹਨੇ ਵੇਖੋ ਕਿੱਡੀ ਵੱਡੀ ਉਹਦੀ ਕੁਰਬਾਨੀ ਹੈ, ਉਹਨੇ ਸਤਿਗੁਰੂ ਜੀ ਦੇ ਲਾਲਾਂ ਦਾ ਸੰਸਕਾਰ ਕੀਤਾ। ਭਾਈ ਮੋਤੀ ਰਾਮ ਮਹਿਰਾ ਜੀ, ਬਹੁਤ ਵੱਡੀ ਕੁਰਬਾਨੀ ਹੈ ਉਹਨਾਂ ਦੀ। ਅਸੀਂ ਇਹਨਾਂ ਦੀ ਯਾਦਗਾਰ ਤੇ ਕੀ ਬਣਾਉਣੀ ਸੀ? ਜਿਹੜੀ ਸੇਠ ਟੋਡਰ ਮੱਲ ਦੀ ਆਪਣੀ ਖੁਦ ਦੀ ਹਵੇਲੀ ਸੀ ਸਰਹੰਦ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ, ਉਹਦੀ ਵੀ ਅਸੀਂ ਸੇਵਾ ਸੰਭਾਲ ਨਹੀਂ ਕਰ ਸਕੇ। ਉਹ ਵੀ ਹੁਣ ਇੱਕ ਖੰਡਰਨੁਮਾ ਬਣ ਕੇ ਰਹਿ ਚੁੱਕੀ ਹੈ। ਅਸੀਂ ਇਹਨਾਂ ਦੀਆਂ ਯਾਦਗਾਰਾਂ ਸਥਾਪਿਤ ਕਰਨੀਆਂ ਸੀ ਵੀ ਜਿਨ੍ਹਾਂ ਨੇ ਏਡੇ ਵੱਡੇ ਕਾਰਜ ਕੀਤੇ, ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਦੀਆਂ ਯਾਦਗਾਰਾਂ ਤੇ ਕੀ ਬਣਾਉਣੀਆਂ ਸੀ? ਉਹਨਾਂ ਦੀ ਜਿਹੜੀ ਯਾਦਗਾਰ ਸੀ, ਜਿਹੜੇ ਉਹਨਾਂ ਦੇ ਘਰ ਮਹਿਲ ਮਾੜੀਆਂ ਸੀ, ਉਹ ਵੀ ਅੱਜ ਖੰਡਰ ਬਣ ਚੁੱਕੇ ਨੇ। ਸੋ ਭਾਈ, ਸਾਨੂੰ ਧਿਆਨ ਦੇਣਾ ਚਾਹੀਦਾ ਹੈ, ਆਪਣੇ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।